ਆ ਕੇ ਕੋਈ ਪਿਛਲੇ ਟਾਇਰ ਦੇ ਵਿੱਚ ਵੜ ਜਾਏ, ਕੋਈ ਮਰ ਜਾਏ ਤਾਂ ਡਰਾਈਵਰ ਦਾ ਥੋੜੀ ਕਸੂਰ ਹੈ। ਅਸੀਂ ਇੱਕ ਕੁੱਤੇ ਨੂੰ ਵੀ ਬਚਾਉਂਦੇ ਆ ਵੀ ਸਾਡੇ ਕੋਲ ਤੇ ਕੋਈ ਜੀ ਨਾ ਮਰੇ।
ਵੀਡੀਓ ਡਰਾਈਵਰ ਭਾਈਚਾਰੇ ਵੱਲੋਂ ਚਲਾਈ ਜਾ ਰਹੀ, ਤੁਸੀਂ ਦੇਖਿਓ ਵੀਡੀਓ, ਸੀਸੀਟੀਵੀ ਕੈਮਰੇ ਦੇ ਵਿੱਚ ਦਾ ਫੁਟੇਜ ਆ ਉਹ, ਕਿ ਪਿੱਛੋਂ ਆ ਕੇ ਕੋਈ ਬੰਦਾ ਆ ਜਾਂਦਾ ਔਰ ਉਹ ਵੀ
ਹਾਂ, ਛਾਲ ਮਾਰ ਕੇ ਮੂਹਰੇ ਵੜ ਗਿਆ। ਇਹ ਪਤਾ ਜੀ ਡਰਾਈਵਰ ਦਾ ਕਸੂਰ ਥੋੜੀ ਹੈ ਜੀ। ਕੋਈ ਐਕਸੀਡੈਂਟ ਹੋ ਗਈ ਮੇਰੀ ਗੱਡੀ, ਮੈਂ ਆਪਣੀ ਗੱਡੀ ਕੋਲ ਵੀ ਰੱਖਣਾ ਤਾਂ ਕੁੱਟ-ਕੁੱਟ ਕੇ ਡਰਾਈਵਰ ਮਾਰ ਦਿੰਦੇ ਆ। ਪਰ ਡਰਾਈਵਰ ਨੂੰ ਬਚਾਓ ਕਰਨੇ ਵਾਸਤੇ ਆਪਣਾ ਨੱਠਣਾ ਪੈਂਦਾ, ਉੱਥੇ ਤੇ ਸਾਈਡ ਮਾ ਹੋਣਾ ਪੈਂਦਾ ਹੈ।
ਹੁਣ ਅਸੀਂ ਤੀਸਰੀ ਜਾਂ ਚੌਥੀ ਸਟੇਟ ਜਾ ਕੇ ਕਿਹਦੇ ਨਾਲ ਕੰਪਰੋਮਾਈਜ਼ ਕਰਾਂਗੇ, ਜਦ ਕਿ ਗੱਡੀਆਂ ਨੂੰ ਅੱਗ ਵੀ ਲਾ ਦਿੱਤੀ ਜਾਂਦੀ ਆ, ਗੱਡੀਆਂ ਸਾੜੀਆਂ ਵੀ ਜਾਂਦੀਆਂ ਨੇ, ਡਰਾਈਵਰ ਮੌਕੇ ਤੇ ਮਾਰ ਦਿੱਤਾ ਜਾਂਦਾ ਹੈ।
ਇਤਨੇ ਪੈਸੇ ਕਹਾਂ ਤੇ ਲਵੇਗਾ ਡਰਾਈਵਰ ਜੀ? 7 ਲੱਖ ਰੁਪਇਆ ਕਹਾਂ ਤੇ ਲਵੇਗਾ ਬਤਾਓ ਜੀ? ਹੈ 10 ਸਾਲ ਕੀ ਕੈਦ। ਕਸੂਰ ਸਾਡੇ ਡਰਾਈਵਰਾਂ ਦਾ ਕੋਈ ਵੀ ਨਹੀਂ ਹੁੰਦਾ ਜੀ। ਜੇ ਨਾ ਰੱਦ ਹੋਏ ਕਾਨੂੰਨ ਤਾਂ ਫਿਰ ਅਸੀਂ ਹੜਤਾਲ ਤੇ ਜਾਵਾਂਗੇ ਪੱਕੇ।
6 ਤਰੀਕ ਤੱਕ ਤਾਂ ਤੁਸੀਂ ਸਮਾਂ ਦਿੱਤਾ।
ਹਾਂ, 6 ਤਰੀਕ ਤੱਕ ਅਸੀਂ ਸਮਾਂ ਦਿੱਤਾ ਜੀ।
ਕੇਂਦਰ ਸਰਕਾਰ ਹਿੱਟ ਐਂਡ ਰਨ ਨੂੰ ਲੈ ਕੇ ਨਵਾਂ ਕਾਨੂੰਨ ਲੈ ਕੇ ਆ ਰਹੀ ਸੀ, ਜਿਸ ਨੂੰ ਲੈ ਕੇ ਵਿਰੋਧ ਹੋ ਗਿਆ ਪੂਰੇ ਦੇਸ਼ ਦੇ ਵਿੱਚ। ਟਰੱਕ ਡਰਾਈਵਰਾਂ ਨੇ ਹੜਤਾਲ ਕਰ ਦਿੱਤੀ ਸੀ ਔਰ ਇੱਕ ਦਿਨ ਦੀ ਹੜਤਾਲ ਨਹੀਂ, ਬਹੁਤ ਬੁਰੇ ਹਾਲਾਤ ਪੈਦਾ ਕਰ ਦਿੱਤੇ ਸੀ, ਕਿਉਂਕਿ ਪੈਟਰੋਲ ਪੰਪਾਂ ਤੇ ਤੇਲ ਖਤਮ ਹੋ ਗਿਆ ਸੀ, ਸਪਲਾਈ ਬੰਦ ਹੋ ਗਈ ਸੀ। ਗੱਲਬਾਤ ਕਰਦੇ ਅਸੀਂ, ਭਾਰਤ ਪੈਟਰੋਲੀਅਮ ਦੇ ਸਭ ਤੋਂ ਵੱਡੇ ਡਿਪੂ ਤੇ ਮੌਜੂਦ ਹੈ ਇਸ ਵੇਲੇ ਲਾਲੜੂ ਦੇ ਵਿੱਚ। ਗੱਲਬਾਤ ਕਰਦੇ ਹਾਂ, ਡਰਾਈਵਰ ਭਾਈਚਾਰੇ ਦੇ ਬਹੁਤ ਸਾਰੇ ਲੋਕ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਕੀ ਇੱਕ ਦਿਨ ਦੀ ਹੜਤਾਲ ਨੇ ਨੱਕ ਦੇ ਵਿੱਚ ਦਮ ਕਰ ਦਿੱਤਾ ਸੀਗਾ, ਕਿਉਂਕਿ ਤੁਸੀਂ ਆਪਣੀਆਂ ਮੰਗਾਂ ਰੱਖੀਆਂ ਸੀਗੀਆਂ। ਹੁਣ ਕੀ ਸਿਚੁਏਸ਼ਨ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਚੁਏਸ਼ਨ ਇਹ ਤੇ ਸਾਨੂੰ ਕੋਲ ਆਈ ਹੈ ਵੀ ਕੋਈ ਰੱਦ ਕਾਨੂੰਨ ਉਹ ਸਟਾਪ ਕੀਤੇ ਹੈ, ਵੀ ਜੇ ਸਰਕਾਰ ਨੇ ਉਹ ਸਟਾਪ ਕੀਤੇ ਆ, ਚਲੋ ਜੀ ਅਸੀਂ ਵੀ ਗੱਡੀਆਂ ਭਰੀਆਂ, ਕਿਉਂਕਿ ਆਮ ਪਬਲਿਕ ਪਰੇਸ਼ਾਨ ਬਹੁਤ ਜ਼ਿਆਦਾ ਹੋ ਰਹੀ ਸੀ। ਅਸੀਂ ਰਾਤ ਗੱਡੀਆਂ ਭਰੀਆਂ, ਚੱਲ ਕੁਝ ਗੱਡੀਆਂ ਸਾਡੀ ਹੁਣ ਭਰੀਆਂ, ਵੀ ਚਲੋ ਤੇਲ ਤਾਂ ਬਚਾਈਏ, ਵੀ ਆਮ ਪਬਲਿਕ ਪਰੇਸ਼ਾਨ ਨਾ ਹੋਏ ਜੀ। ਤਾਂ ਦੇਖਦੇ ਆ ਜੀ ਹੁਣ ਕਿਆ ਬਣਦੀ ਹੈ, ਸਰਕਾਰ ਕਿਆ ਕਰਦੀ ਹੈ। ਜੇ ਨਾ ਰੱਦ ਹੋਏ ਕਾਨੂੰਨ ਤਾਂ ਫਿਰ ਅਸੀਂ ਹੜਤਾਲ ਤੇ ਜਾਵਾਂਗੇ ਪੱਕੇ।
6 ਤਰੀਕ ਤੱਕ ਤਾਂ ਤੁਸੀਂ ਸਮਾਂ ਦਿੱਤਾ।
ਹਾਂ, 6 ਤਰੀਕ ਤੱਕ ਅਸੀਂ ਸਮਾਂ ਦਿੱਤਾ ਜੀ। ਬਾਕੀ ਦੇਖਦੇ ਹਾਂ ਜੇ ਸਰਕਾਰ ਨੇ ਰੱਦ ਕਰ ਦੇ ਤਾਂ ਠੀਕ ਹੈ। ਇਤਨੇ ਪੈਸੇ ਕਹਾਂ ਤੇ ਲਵੇਗਾ ਡਰਾਈਵਰ ਜੀ? 7 ਲੱਖ ਰੁਪਇਆ ਕਹਾਂ ਤੇ ਲਵੇਗਾ ਬਤਾਓ ਜੀ? ਹੈ 10 ਸਾਲ ਕੀ ਕੈਦ। ਕਸੂਰ ਸਾਡੇ ਡਰਾਈਵਰਾਂ ਦਾ ਕੋਈ ਵੀ ਨਹੀਂ ਹੁੰਦਾ ਜੀ। ਆ ਕੇ ਕੋਈ ਪਿਛਲੇ ਟਾਇਰ ਦੇ ਵਿੱਚ ਵੜ ਜਾਏ, ਕੋਈ ਮਰ ਜਾਏ ਤਾਂ ਡਰਾਈਵਰ ਦਾ ਥੋੜੀ ਕਸੂਰ ਹੈ ਜੀ।
ਵੀਡੀਓ ਡਰਾਈਵਰ ਭਾਈਚਾਰੇ ਵੱਲੋਂ ਚਲਾਈ ਜਾ ਰਹੀ, ਤੁਸੀਂ ਦੇਖਿਓ ਵੀਡੀਓ, ਸੀਸੀਟੀਵੀ ਕੈਮਰੇ ਦੇ ਵਿੱਚ ਦਾ ਫੁਟੇਜ ਆ ਉਹ, ਕਿ ਪਿੱਛੋਂ ਆ ਕੇ ਕੋਈ ਬੰਦਾ ਆ ਜਾਂਦਾ ਔਰ ਉਹ ਵੀ
ਹਾਂ, ਛਾਲ ਮਾਰ ਕੇ ਮੂਹਰੇ ਵੜ ਗਿਆ। ਇਹ ਪਤਾ ਜੀ ਡਰਾਈਵਰ ਦਾ ਕਸੂਰ ਥੋੜੀ ਹੈ ਜੀ। ਉੱਥੇ ਕੋਈ ਆਣ ਕੇ ਮੁਰਲੇ ਟਾਇਰ ਦੇ ਮੂਹਰੇ ਆ ਕੇ ਖੜ ਗਿਆ, ਡਰਾਈਵਰ ਕੀ ਕੋਸ਼ਿਸ਼ ਦੇਖੋ। ਅਸੀਂ ਇੱਕ ਕੁੱਤੇ ਨੂੰ ਵੀ ਬਚਾਉਂਦੇ ਆ ਵੀ ਸਾਡੇ ਕੋਲ ਤੇ ਕੋਈ ਜੀ ਨਾ ਮਰੇ। ਬਤਾਓ, ਇਹ ਸਾਡਾ ਥੋੜੀ ਕਸੂਰ ਹੈ ਵੀ ਕੋਈ ਆਣ ਕੇ ਵਿੱਚ ਵੜ ਜਾਏਗਾ ਤਾਂ ਇਹ ਸਾਡਾ ਕਸੂਰ ਥੋੜੀ ਹੁੰਦਾ ਜੀ। ਹੋਰ ਜੀ।
6 ਤਰੀਕ ਤੱਕ ਤੁਸੀਂ ਦੇਖਣਾ, ਹੁਣ 2-3 ਦਿਨ ਹੋਰ ਆ, ਜੇ ਕਾਨੂੰਨ ਵਾਪਸ ਨਾ ਲਏ ਤਾਂ ਫਿਰ ਤੁਸੀਂ ਫਿਰ ਹੜਤਾਲ ਤੇ ਜਾਣਾ।
6 ਤਰੀਕ ਦੀ ਸਾਨੂੰ ਕਾਲ ਦਿੱਤੀ ਗਈ ਹੈ ਉੱਪਰੋਂ, 6 ਤਰੀਕ ਦੀ ਸਾਨੂੰ ਕਾਲ ਦਿੱਤੀ ਗਈ ਹੈ ਸਾਡੇ ਪ੍ਰਧਾਨ ਸਾਹਿਬਾਨ ਤੋਂ, ਜੋ ਕਿ ਜਲੰਧਰ ਸੀਗੇ ਬੱਬੂ ਵਾਲੀਆ ਜੀ ਔਰ ਬਠਿੰਡਾ ਸੀਗੇ ਬਿੱਟੂ ਜੀ। ਉੱਥੋਂ ਸਿੱਧੀ ਸਾਡੀ ਕਾਲ ਹੈ ਕਿ 6 ਤਰੀਕ ਨੂੰ ਅਗਰ ਜੇ ਸਾਡੇ ਕਾਨੂੰਨ ਨਹੀਂ, ਕੋਈ ਫੈਸਲਾ ਨਹੀਂ ਆਂਦਾ, ਤਾਂ ਅਸੀਂ ਫੇਰ ਅਲਟੀਮੇਟਮ ਹੜਤਾਲ ਤੇ ਜਾਵਾਂਗੇ। ਸਭ ਤੋਂ ਪਹਿਲਾਂ ਸਾਡਾ ਇਕੱਠ ਹੈ Channo toll tax, Channo toll plaza ਤੇ। ਉੱਥੇ ਸਾਨੂੰ ਕਾਲ ਦਿੱਤੀ ਗਈ ਹੈ ਕਿ 6 ਤਰੀਕ ਨੂੰ ਉੱਥੇ ਪਹੁੰਚੋ। ਜੇ
ਕੀ ਕਹਿ ਰਹੇ ਹੋ?
ਮੈਂ ਕਿਹਾ ਜੀ, ਹੁਣ ਖੋਲ ਵੀ ਦਿੱਤੀ ਹੈ ਹੜਤਾਲ, ਫਿਰ ਨਹੀਂ ਖੁੱਲੀ ਜੀ ਜਦ ਤੱਕ ਸਾਡਾ ਫੈਸਲਾ ਨਹੀਂ ਹੁੰਦਾ। ਠੀਕ ਹੈ ਨਾ ਜੀ? ਹਾਂ, ਇਹ ਕਾਨੂੰਨ ਰੱਦ ਕਰਾ ਕੇ ਹੀ ਹਟਾਂਗੇ ਜੀ ਅਸੀਂ।
ਇਹ ਕਾਨੂੰਨ ਰੱਦ ਕਰਾਏ ਬਿਨਾਂ ਤੁਸੀਂ ਨਹੀਂ ਹਟਣਾ ਹੈ, ਪਿੱਛੇ ਨਹੀਂ ਹਟਣਾ।
ਇਹ ਕਾਨੂੰਨ ਰੱਦ ਹੋਇਆਂ ਦੇ ਬਗੈਰ ਸਾਡਾ ਕੋਈ ਹੱਲ ਨਹੀਂ ਹੈ ਜੀ।
ਇਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੰਨੇ ਸਾਲ ਹੋ ਗਏ, ਕਿੰਨੇ 25 ਸਾਲ ਹੋ ਗਏ ਤੁਹਾਨੂੰ ਚਲਾਉ, ਕਿੰਨੇ ਸਾਲ ਹੋ ਗਏ?
25 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਸਾਨੂੰ ਇੱਥੇ ਡਰਾਈਵਰੀ ਕਰਦੇ ਨੇ। ਜੇ
ਪਰ ਇਹੋ ਜਿਹੇ ਕਈ ਵਾਰ ਹਾਲਾਤ ਬਣ ਜਾਂਦੇ ਆ ਮੌਕੇ ਦੇ ਉੱਪਰ, ਕਹਿੰਦੇ ਕਿ ਡਰਾਈਵਰ ਇਤਲਾਹ ਕਰੇ, ਮੌਕੇ ਦੇ ਉੱਪਰ ਰਵੇ, ਕੀ ਇਹ ਪੋਸਿਬਿਲਿਟੀ ਹੁੰਦੀ ਹੈ ਜਾਂ ਮੌਕੇ ਤੇ ਸਿਚੁਏਸ਼ਨ ਕੀ ਬਣ ਜਾਂਦੀ ਹੈ?
ਬਣ ਜਾਂਦੇ ਜੀ ਸਿਚੁਏਸ਼ਨ ਇਹ ਬਣ ਜਾਂਦੀ ਆਮ ਪਬਲਿਕ, ਜੇ ਗੱਡੀ ਮੇਰੀ ਐਕਸੀਡੈਂਟ ਹੈ, ਮੈਂ ਕਿਸ ਤਰ੍ਹਾਂ ਲੈ ਜਾਵਾਂ ਉਹਨੂੰ ਚੱਕ ਕੇ? ਸਿਰ ਤੇ ਤਾਂ ਥੋੜ੍ਹੀ ਚੱਕ ਲੈ ਕੇ ਜਾਊਂਗਾ ਮੈਂ। ਉਸ ਤੇ ਪਹਿਲਾਂ ਪਬਲਿਕ ਮਾਰ ਦਿੰਦੀ। ਮੈਂ ਸਿਰ ਕੋਈ ਐਕਸੀਡੈਂਟ ਹੋ ਗਈ ਮੇਰੀ ਗੱਡੀ, ਮੈਂ ਆਪਣੀ ਗੱਡੀ ਕੋਲ ਵੀ ਰੱਖਣਾ ਤਾਂ ਕੁੱਟ-ਕੁੱਟ ਕੇ ਡਰਾਈਵਰ ਮਾਰ ਦਿੰਦੇ ਆ। ਡਰਾਈਵਰ ਨੂੰ ਮਾਰ ਕੇ ਫਿਰ ਪਬਲਿਕ ਕਹਿ ਦਿੰਦੇ, ਪਬਲਿਕ ਡਰਾਈਵਰ ਨੂੰ ਬਚਾਓ ਕਰਨੇ ਵਾਸਤੇ ਆਪਣਾ ਨੱਠਣਾ ਪੈਂਦਾ, ਉੱਥੇ ਤੇ ਸਾਈਡ ਮਾ ਹੋਣਾ ਪੈਂਦਾ ਹੈ। ਕਿਆ ਕਰੀਏ ਜੀ, ਅਸੀਂ ਵੀ ਮਜਬੂਰ ਹਾਂ ਅਸੀਂ ਵੀ।
ਨਹੀਂ, ਪਰ ਪੁਲਿਸ ਨੂੰ ਕਹਿੰਦੇ ਇਤਲਾਹ ਦਿੱਤੀ ਜਾਵੇ, ਮੌਕੇ ਤੇ ਪੁਲਿਸ ਨੂੰ ਜਾਣਕਾਰੀ ਦਿਓ, ਭੱਜੋ ਨਾ ਉੱਥੋਂ।
ਪੁਲਿਸ ਵੀ ਕਿਆ ਕਰੇ ਜੀ, ਕਿ ਹਾਂ ਇਹ ਲਾਗ ਨੇੜੇ ਥਾਣਾ ਥੋੜੀ ਹੋਏਗਾ ਜੀ।
ਥੋੜਾ ਅੱਗੇ ਆ ਜੀ ਆਪਾਂ, ਕਿਉਂਕਿ ਇਸ ਪਾਸੇ ਖੜ ਕੇ ਆਪਾਂ ਗੱਲਬਾਤ ਕਰ ਲੈਂਦੇ ਆ, ਕਿਉਂਕਿ ਸਪਲਾਈ ਹੁਣ ਸ਼ੁਰੂ ਹੋ ਗਈ ਆ। ਹੁਣ ਇਸੇ ਭਰੋਸੇ ਤੇ ਤੁਸੀਂ ਸਪਲਾਈ ਚਾਲੂ ਕੀਤੀ ਆ, ਇਸੇ ਭਰੋਸੇ ਤੇ ਸਪਲਾਈ ਚਾਲੂ ਕੀਤੀ ਹੈ ਤੁਸੀਂ ਕਿ 6 ਤਰੀਕ ਤੱਕ ਦਾ ਸਮਾਂ ਲੈ ਕੇ?
ਹਾਂਜੀ, ਇਹ ਚਾਲੂ ਕਰਦੀ ਅਸੀਂ ਵੀ ਚਲੋ ਵੀ ਆਮ ਪਬਲਿਕ ਵੀ ਪਰੇਸ਼ਾਨ ਨਾ ਹੋਵੇ ਜੀ, ਵੀ ਚਲੋ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ, ਅਸੀਂ ਪਬਲਿਕ ਦੇ ਸਾਥ ਗੈਲ ਚੱਲਦੇ ਹਾਂ ਜੀ। ਐਸਾ ਕੁਝ ਨਹੀਂ ਹੈ ਵੀ ਅਸੀਂ ਪਬਲਿਕ ਦੇ ਗੈਲ ਨਹੀਂ ਚੱਲਦੇ, ਵੀ ਪਬਲਿਕ ਨਾਲੇ ਸਾਡਾ ਰੁਜ਼ਗਾਰ ਚੱਲਦਾ।
ਐਕਸੀਡੈਂਟ ਕਰਨਾ ਤਾਂ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਐਕਸੀਡੈਂਟ ਹੋਵੇ।
ਕੋਈ ਵੀ ਨਹੀਂ ਚਾਹੁੰਦਾ ਜੀ। ਇਸ ਮੈਂ ਕੌਣ ਚਾਹੁੰਦਾ ਜੀ ਮੇਰੀ ਗੱਲ ਐਕਸੀਡੈਂਟ ਹੋ ਜੇ, ਵੀ 10 ਸਾਲ ਬਾਅਦ ਵੀ ਸਜ਼ਾ ਹੋ ਜਾਏਗੀ? ਕੌਣ ਚਾਹੁੰਦਾ ਜੀ ਇਹ ਦੇਣੇ ਨੂੰ? ਪਰ ਕਾਨੂੰਨ ਬਹੁਤ ਧੱਕਾ ਹੈ, ਕਾਲਾ ਕਾਨੂੰਨ ਹੈ।
ਇਹ ਕਾਨੂੰਨ ਸਿਰਫ ਸਾਡੇ ਤੇ ਲਾਗੂ ਨਹੀਂ ਹੈ, ਡਰਾਈਵਰਾਂ ਤੇ ਵੀ ਕਿ ਹੈਵੀ ਡਿਊਟੀ ਡਰਾਈਵਰ ਤੇ ਲਾਗੂ ਹੈ। ਇਹ ਕਾਨੂੰਨ ਹਰ ਪਬਲਿਕ ਦੇ ਲਾਗੂ ਹੋ ਰਿਹਾ। ਅਸੀਂ ਕਿਉਂਕਿ ਉਹ ਜਿਹੜੇ ਕਾਰਾਂ ਵਾਲੇ ਆ, ਲੋਕਲ ਚੱਲਦੇ ਆ, ਉਹ ਆਪ ਕੰਪਰੋਮਾਈਜ਼ ਕਰ ਸਕਦੇ ਆ। ਹੁਣ ਅਸੀਂ ਤੀਸਰੀ ਜਾਂ ਚੌਥੀ ਸਟੇਟ ਜਾ ਕੇ ਕਿਹਦੇ ਨਾਲ ਕੰਪਰੋਮਾਈਜ਼ ਕਰਾਂਗੇ, ਜਦ ਕਿ ਗੱਡੀਆਂ ਨੂੰ ਅੱਗ ਵੀ ਲਾ ਦਿੱਤੀ ਜਾਂਦੀ ਆ, ਗੱਡੀਆਂ ਸਾੜੀਆਂ ਵੀ ਜਾਂਦੀਆਂ ਨੇ, ਡਰਾਈਵਰ ਮੌਕੇ ਤੇ ਮਾਰ ਦਿੱਤਾ ਜਾਂਦਾ ਹੈ। ਇਸ ਕਰਕੇ ਸਾਡੀ ਹੜਤਾਲ ਹੈ ਕਿ ਪ੍ਰਸ਼ਾਸਨ ਸਾਡੇ ਤੇ ਗੌਰ ਕਰੇ। ਪੰਜਾਬ ਗਵਰਨਮੈਂਟ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਕਾਨੂੰਨ ਨੂੰ ਨਾ ਲਾਗੂ।
2 ਦਿਨਾਂ ਵਾਸਤੇ ਤੁਸੀਂ ਚਾਲੂ ਕੀਤੀ, 2-3 ਦਿਨਾਂ ਲਈ ਸਪਲਾਈ ਹੈ।
ਬਿਲਕੁਲ 2 ਦਿਨ ਵਾਸਤੇ, ਤਾਂ ਕਿ ਐਂਬੂਲੈਂਸ ਵੀ ਹੈ ਉਹਦੇ ਵਿੱਚ, ਹੋਰ ਪਬਲਿਕ ਵੀ ਹੈ, ਤਾਂ ਕਿ ਪਰੇਸ਼ਾਨ ਨਾ ਹੋਏ।
ਤਾਂ ਪਬਲਿਕ ਪਰੇਸ਼ਾਨ ਨਾ ਹੋਵੇ, ਡਰਾਈਵਰ ਭਾਈਚਾਰਾ ਸੀਗਾ, ਤਾਂ ਸਪਲਾਈ ਚਾਲੂ ਕਰ ਦਿੱਤੀ ਹੈ ਇਹਨਾਂ ਨੇ। ਭਾਰਤ ਪੈਟਰੋਲੀਅਮ ਦੇ ਵੱਡੇ ਡਿਪੂ ਦੇ ਬਾਹਰ ਅਸੀਂ, ਜਿੱਥੇ ਕਿ ਦੇਖ ਸਕਦੇ ਹੋ ਤੁਸੀਂ ਕਿ ਟਰੱਕਾਂ ਦੀ ਐਂਟਰੀ ਜਿਹੜੀ ਹੈ ਉਹ ਅੰਦਰ ਕੈਂਟਰਾਂ ਦੀ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਅੰਦਰ ਕੈਂਟਰ ਜਾ ਰਹੇ ਆ ਔਰ ਕੈਂਟਰਾਂ ਦੇ ਵਿੱਚੋਂ ਫਿਰ ਤੇਲ ਭਰ ਭਰ ਕੇ ਇਹ ਪਹੁੰਚਾ ਦਿੱਤਾ ਜਾਣਾ। ਤਾਂ ਇਹ ਗੈਸ ਦਾ ਪਲਾਂਟ ਹੈ, ਇਸ ਪਾਸੇ ਗੈਸ ਸਟੋਰ ਕੀਤੀ ਹੋਈ ਹੈ ਔਰ ਇਸ ਤੋਂ ਬਾਅਦ ਅਗਲੇ ਪਾਸੇ ਜਿਹੜਾ ਸਟੋਰੇਜ ਆ ਉਹ ਇਧਰਲੇ ਬੰਨੇ ਵਿੱਚੇ ਡੀਜ਼ਲ
ਵਿੱਚੇ ਡੀਜ਼ਲ ਆ, ਵਿੱਚੇ ਪੈਟਰੋਲ ਆ। ਇੱਕ ਸਾਈਡ ਗੈਸ ਸਿਲੰਡਰ ਭਰਦੇ ਆ, ਇੱਕ ਸਾਈਡ ਤੇਲ ਵਾਲੇ ਟੈਂਕਰ ਭਰਦੇ ਆ। ਇੱਕੋ ਹੀ ਗੇਟ ਆ।
ਤਾਂ ਇੱਕੋ ਇਹ ਗੇਟ ਆ, ਪਾਰਕਿੰਗ ਅਲੱਗ-ਅਲੱਗ ਆ। ਤਾਂ ਦੇਖ ਸਕਦੇ ਹੋ ਤੁਸੀਂ ਕਿ ਵੱਡੀ ਗਿਣਤੀ ਦੇ ਵਿੱਚ ਟੈਂਕਰ ਪਹੁੰਚ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਤੇਲ ਭਰਾਉਣ ਦੇ ਲਈ, ਪੈਟਰੋਲ ਤੇ ਡੀਜ਼ਲ ਭਰਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ। ਕਿੰਨੇ ਕੁ ਟੈਂਕਰ ਪਹੁੰਚਦੇ ਜੀ ਇੱਥੇ ਰੋਜ਼ਾਨਾ?
ਇੱਥੇ 100, 120, 30 ਗੱਡੀ ਰੋਜ਼ ਡੇਲੀ ਭਰਦੀ ਆ ਜੀ। 80 ਤੋਂ ਉਪਰੰਤ ਵੱਧੇ ਭਰਦੇ ਆ।
ਅੱਛਾ, ਵਿੱਚ ਹੀ ਗੈਸ ਵੀ ਮਿਲਾ ਕੇ?
ਨਹੀਂ, ਗੈਸ ਐਕਸਟਰਾ ਜੀ।
Gas extra. ਤੁਸੀਂ ਡਰਾਈਵਰ ਹੋ?
ਪੈਟਰੋਲ, ਹਾਂਜੀ, ਟੈਂਕਰ ਡਰਾਈਵਰ ਆ ਜੀ।
ਟੈਂਕਰ ਡਰਾਈਵਰ ਹੋ। ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਜੀ ਬਰਮਾਣਾ ਡਿਸਟ੍ਰਿਕਟ ਬਿਲਾਸਪੁਰ ਤੋਂ, ਹਿਮਾਚਲ ਤੋਂ।
ਅੱਛਾ, ਤੁਸੀਂ ਹਿਮਾਚਲ ਤੋਂ। ਹਿਮਾਚਲ ਦੀਆਂ ਗੱਡੀਆਂ ਵੀ ਇੱਥੋਂ ਬਹੁਤ ਵੱਡਾ ਪਲਾਂਟ ਹੈ, ਬਹੁਤ ਵੱਡਾ ਡਿਪੂ ਹੈ।
ਭਰਦੀਆਂ ਜੀ। ਬਹੁਤ ਵੱਡਾ ਜੀ। ਇੱਥੋਂ ਜਾ ਕੇ ਫਿਰ ਅਸੀਂ ਨਾਲਾਗੜ੍ਹ ਸਾਡੇ ਇਨਵਾਇਸ ਬਣਦੇ, ਇਨਵਾਇਸ ਬਣ ਕੇ ਫਿਰ ਪੰਪ ਤੇ ਜਾਂਦੇ ਆ ਜੀ।
ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਨਾਲਾਗੜ੍ਹ ਤੋਂ ਵੀ, ਹਿਮਾਚਲ ਤੋਂ ਵੀ, ਵੱਖ-ਵੱਖ ਥਾਵਾਂ ਤੋਂ ਸਪਲਾਈ ਜਿਹੜੀ ਹੈ ਉਹ ਇੱਥੇ ਹੁੰਦੀ ਹੈ ਔਰ ਇੱਥੋਂ ਹੀ ਜਾਂਦੇ ਆ ਭਰ ਕੇ ਟੈਂਕਰ ਔਰ ਇੱਥੋਂ ਸਪਲਾਈ ਜਾਂਦੀ ਹੈ। ਤਾਂ ਕਰਕੇ ਤੁਹਾਡੇ ਘਰਾਂ ਦੇ ਵਿੱਚ ਗੈਸ ਸਿਲੰਡਰ ਪਹੁੰਚਦੇ ਆ, ਚੁੱਲ੍ਹੇ ਬਲਦੇ ਆ ਜਾਂ ਫਿਰ ਪੈਟਰੋਲ ਡੀਜ਼ਲ ਤੁਹਾਡੇ ਪਹੁੰਚਦਾ ਘਰਾਂ ਤੱਕ। ਇਹਨਾਂ ਨਾਲ ਗੱਲ ਕਰਦੇ ਆ। ਭਾਈ ਸਾਹਿਬ, ਕਿੱਥੋਂ ਆਏ ਹੋ?
ਇੱਥੇ से आए हैं अभी। अभी तक गाड़ी खाली है सर जी।
ਕਹਾਂ ਸੇ ਆਏ ਹੈ?
ये सरहंद से खाली करके आए हैं हम लोग।
ਸਰਹੰਦ ਸੇ ਖਾਲੀ ਕਰ?
हाँ जी, ये तो पहली तारीख से ही खड़ी है गाड़ी, 31 के ही।
31 ਤਰੀਕ ਤੋਂ ਗੱਡੀ ਅੱਜ ਚਾਲੂ ਹੋਈ ਹੈ?
आज, हाँ जी, हाँ जी।
ਅੱਜ ਚਾਲੂ ਹੋਈ ਹੈ ਗੱਡੀ ਇਹ ਔਰ 31 ਤਰੀਕ ਤੋਂ ਇਹ ਗੱਡੀ ਖੜੀ ਸੀ। ਤਾਂ ਕਿਤੇ ਨਾ ਕਿਤੇ ਇਹ ਉਦੋਂ ਤੱਕ ਤਾਂ ਰਾਹਤ ਦੀ ਖਬਰ ਹੈ, ਪਰ ਹੁਣ 6 ਤਰੀਕ ਨੂੰ ਫਿਰ ਹੜਤਾਲ ਹੋ ਜਾਣੀ ਹੈ। 6 ਤਰੀਕ ਤੋਂ ਜੇ ਇਹਨਾਂ ਨੇ ਕਿਹਾ ਕਿ ਸਾਡੀਆਂ ਗੱਲਾਂ ਨਾ ਮੰਨੀਆਂ ਗਈਆਂ ਤਾਂ ਫਿਰ ਅਸੀਂ ਫਿਰ ਹੜਤਾਲ ਤੇ ਚਲੇ ਜਾਵਾਂਗੇ। ਤਾਂ ਕੋਸ਼ਿਸ਼ ਕਰਾਂਗੇ ਅਸੀਂ ਦਿਖਾਉਣ ਦੀ। ਲੰਬੀ ਲਾਈਨ ਲੱਗੀ ਹੋਈ ਹੈ ਇਸੇ ਤਰੀਕੇ ਦੇ ਨਾਲ ਗੈਸ ਵਾਲਿਆਂ ਦੀ ਔਰ ਉੱਥੇ ਹੀ ਪੈਟਰੋਲ ਤੇ ਡੀਜ਼ਲ ਭਰਾਉਣ ਵਾਲੇ ਟੈਂਕਰ ਲਾਲੜੂ ਪਹੁੰਚਦੇ ਆ। ਇੱਥੋਂ ਸਪਲਾਈ ਸ਼ੁਰੂ ਹੋ ਗਈ ਹੈ, ਹੁਣ ਪੂਰੇ ਪੰਜਾਬ ਦੇ ਵਿੱਚ ਸਪਲਾਈ ਪਹੁੰਚਣੀ ਸ਼ੁਰੂ ਹੋ ਜਾਣੀ ਹੈ। ਤੇ ਪੰਜਾਬ ਦੇ ਨਾਲ ਨਾਲ ਹਰਿਆਣਾ ਤੇ ਹਿਮਾਚਲ ਦੇ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਪਲਾਈ ਇੱਥੋਂ ਪੈਟਰੋਲ, ਡੀਜ਼ਲ ਤੇ ਗੈਸ ਦੀ ਜਾਂਦੀ ਹੈ। ਤਾਂ ਉੱਥੇ ਹੀ ਡਰਾਈਵਰਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜੇ ਕਾਨੂੰਨ ਵਾਪਸ ਨਾ ਹੋਏ, ਜੇ ਸੋਧ ਨਾ ਕੀਤੀ ਗਈ ਇਹਨਾਂ ਦੇ ਵਿੱਚ, ਤਾਂ ਅਸੀਂ ਫਿਰ 6 ਤਰੀਕ ਤੋਂ ਹੜਤਾਲ ਤੇ ਚਲੇ ਜਾਵਾਂਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab tv, ਲਾਲੜੂ।